ਮੈਂ ਇੱਕ ਵਾਰ ਦੱਸਤਾ ਜਦੋਂ ਤੁਹਾਨੂੰ ਸਮਝ ਨਹੀਂ ਆਉਂਦੀ।
ਉਹ ਕੀ ਹੋ ਗਿਆ? ਕਾਹਤੋਂ ਤਪੇ ਬੈਠੇ ਹੋਏ ਨਾ?
ਸਰ, ਦੁਬਾਰਾ ਦੁਬਾਰਾ ਇਹੀ ਮੈਸੇਜ ਆ ਰਿਹਾ ਹੈ ਕਿ ਪੇਪਰ ਹੋਰ ਅੱਗੇ ਜਾਊਗਾ।
ਉਹ ਭਾਈ, ਪੇਪਰ PCS ਦਾ ਪੋਸਟਪੋਨ ਨਹੀਂ ਹੋ ਰਿਹਾ। 7 ਦਸੰਬਰ ਨੂੰ ਹੀ PCS ਦਾ ਪ੍ਰੀ ਹੋਣਾ ਤੇ 100% ਹੋਣਾ ਆ। PPSC ਨੇ ਪ੍ਰੂਫ ਦੇ ਦਿੱਤੇ ਆ। ਸਰ, ਕੀ ਪ੍ਰੂਫ ਆ ਜੀ?
ਸਰ, ਉਹਨਾਂ ਨੇ ਕਹਿਤਾ ਵੀ ਜੋ ਵੀਡੀਓਗ੍ਰਾਫੀ ਹੋਣੀ ਹੈ, ਉਹ ਬੰਦੇ ਵੀ ਆ ਜਾਓ। ਉਹਨਾਂ ਨੇ ਕਹਿਤਾ ਜੋ ਵੀ ਕੁਐਸਚਨ ਪੇਪਰ ਵਗੈਰਾ ਪਹੁੰਚਾਣੇ, ਉਹਦੇ ਵਾਸਤੇ ਗੱਡੀਆਂ ਵੀ ਕਰ ਲਈਆਂ, ਹੋਰ ਪ੍ਰੂਫ ਕੀ ਦੇਣ?
ਤੇ ਭਰਾਵਾ, ਹੋਰ ਉਹਨਾਂ ਨੇ ਵੀਡੀਓਗ੍ਰਾਫੀ ਵਿਆਹ ਲਈ ਮੰਗਾਈ ਆਪਦੇ ਲਈ? ਤੁਹਾਡੇ ਪੇਪਰ ਲਈ ਮੰਗਾਈ ਹੋਈ ਆ।
ਬਿਲਕੁਲ।
ਠੀਕ ਹੈ, ਸੋ ਪੇਪਰ 7 ਦਸੰਬਰ ਨੂੰ ਹੋਣਾ ਫਾਈਨਲ ਹੈ। ਅਫਵਾਹਾਂ ਦੇ ਵਿੱਚ ਨਾ ਆਵੋ ਤੇ ਜੇ ਤਿਆਰੀ ਵਧੀਆ ਕਰ ਰਹੇ ਹੋ, ਇਸ ਤਿਆਰੀ ਨੂੰ ਪੱਕਾ ਕਰ ਲਓ। ਹੋਰ ਕਿੱਦਾਂ? MTV ਦੇ ਨਾਲ। ਸੋ ਆਪਣਾ MTV set ਬਹੁਤ ਸਾਰੇ ਬੱਚਿਆਂ ਦੇ ਘਰਾਂ ਤੱਕ ਪਹੁੰਚ ਗਿਆ ਇਸ ਤਰੀਕੇ ਨਾਲ। ਇਸ MTV set ਦੇ ਵਿੱਚ 25 ਆਪਣੇ ਟੈਸਟ ਪੇਪਰ ਨੇ, ਜਿਨ੍ਹਾਂ ਦੇ ਨਾਲ 25 OMR ਸ਼ੀਟਾਂ ਨੇ। ਇਹਨਾਂ 25 ਵਿੱਚੋਂ 20 ਹੈਗੇ ਆ GS ਦੇ FLT ਤੇ 5 ਹੈਗੇ ਆ CSAT ਦੇ FLT। ਸੋ ਬਾਕੀ ਜਿਹੜੇ 15 ਦਿਨ ਬਚੇ ਆ, ਧਿਆਨ ਨਾਲ ਆਪਦੇ FLT attempt ਕਰੋ ਤੇ 7 ਦਸੰਬਰ ਦੀ ਤਿਆਰੀ ਕਰੋ, ਕਿਉਂਕਿ PPSC ਦੀ ਤਿਆਰੀ
ਹੋ ਚੁੱਕੀ ਹੈ।